ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਆਪੋ ਆਪਣੀ ਡਿਊਟੀ ਤੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਆ ਖਿਡਾਰੀ ਵੀਰ ਧਿਆਨ ਦਿਓ, ਖਿਡਾਰੀ ਵੀਰ ਧਿਆਨ ਦਿਓ, ਜਿੰਨੀਆਂ ਵੀ ਟੀਮਾਂ ਆਉਣ ਵਾਲੀਆਂ ਟੀਮਾਂ ਤੇ ਜਿਹੜੀ ਟੀਮ ਮੈਦਾਨ ਦੇ ਵਿੱਚ ਹੈ ਦੋਨੇ। ਸਾਰੀ ਜਿਹੜੀ ਗਰਾਊਂਡ ਆ ਫਸਟ ਟੱਚ ਆ, ਪਰ ਜਿੰਨਾ ਚਿਰ ਕੋਈ ਜਾਫੀ ਜਾਂ ਰੇਡਰ ਉਹ ਲਾਈਨ ਨੂੰ ਕ੍ਰਾਸ ਨਹੀਂ ਕਰਦਾ, ਉਹ ਫਾਉਲ ਨਹੀਂ ਹੋਵੇਗਾ। ਆਹ ਨਹੀਂ ਮਾੜਾ ਜਿਹਾ ਪੈਰ ਟੱਚ ਕੀਤਾ ਜੀ, ਰੌਲਾ ਪੈ ਗਿਆ, ਜਾਫੀ ਬਾਹਰ ਹੋ ਗਿਆ। ਉਹ ਲਾਈਨ ਕ੍ਰਾਸ ਕਰਨੀ ਜ਼ਰੂਰੀ ਆ, ਕਿਉਂਕਿ ਜਿਹੜੀ ਆਪਣੀ ਮੀਅਰਮੈਂਟ ਹੈ, ਜਿਹਨੂੰ ਆਪਾਂ ਮਿਣਤੀ ਕਹਿੰਦੇ ਆ, ਉਹ ਜਿਹੜੀ ਲਾਈਨ ਆ ਉਹ ਗਰਾਊਂਡ ਦੇ ਅੰਦਰ ਆ, ਗਰਾਊਂਡ ਦੇ ਵਿੱਚ ਆ ਮੀਅਰਮੈਂਟ ਦੇ। ਜਿੰਨਾ ਚਿਰ ਉਹ ਲਾਈਨ ਨਹੀਂ ਕ੍ਰਾਸ ਹੁੰਦੀ, ਉਹ ਚਾਹੇ ਸੈਂਟਰ ਵਾਲੀ ਲਾਈਨ ਆ ਚਾਹੇ ਬਾਹਰਲੀ ਲਾਈਨ ਆ, ਉਹ ਫਾਉਲ ਨਹੀਂ ਮੰਨਿਆ ਜਾਊਗਾ। ਲਾਈਨ ਪੂਰੀ ਕ੍ਰਾਸ ਹੋਵੇਗੀ, ਪੂਰੇ ਦਾ ਪੂਰਾ ਪੈਰ ਕ੍ਰਾਸ ਹੋਵੇਗਾ, ਉਹ ਬੰਦਾ ਆਊਟ ਮੰਨਿਆ ਜਾਵੇਗਾ, ਉਹ ਫਾਉਲ ਮੰਨਿਆ ਜਾਵੇਗਾ। ਆ ਜਿਹੜੇ ਆਪਣੇ ਦੋ ਹੰਦੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਢੇਰੀਆਂ ਵੀ ਕਹਿੰਦੇ ਆ, ਇਹਦੇ ਅੰਦਰਲੇ ਪਾਸੇ ਟੱਚ ਲੱਗੇਗਾ, ਉਹ ਮੰਨਿਆ ਜਾਵੇਗਾ ਸਹੀ। ਜੇ ਢੇਰੀ ਦੇ ਉੱਪਰ ਹੱਥ ਲੱਗਦਾ, ਉਹ ਵੀ ਫਾਉਲ ਮੰਨਿਆ ਜਾਵੇਗਾ, ਉਹਦੇ ਅਗੇਂਸਟ ਨੰਬਰ ਦਿੱਤਾ ਜਾਵੇਗਾ। ਆ ਜਿਹੜੀ ਆਪਾਂ ਹੰਦੇ ਜਿਹਨੂੰ ਕਹਿੰਦੇ, ਇਹਦੇ ਅੰਦਰਲੇ ਪਾਸੇ ਜੇ ਰੇਡਰ ਟੱਚ ਕਰਦਾ ਆ ਤੇ ਉਦੋਂ ਰੇਡਰ ਨੂੰ ਪੁਆਇੰਟ ਦਿੱਤਾ ਜਾਵੇਗਾ। ਜੇ ਉਹ ਢੇਰੀ ਦੇ ਉੱਤੇ ਟੱਚ ਕਰਦਾ, ਸੈਂਟਰ 'ਚ ਕਰਦਾ, ਉਹ ਜਿਹੜਾ ਫਾਉਲ ਮੰਨਿਆ ਜਾਵੇਗਾ, ਉਹਦੇ ਅਗੇਂਸਟ ਜਿਹੜਾ ਫੈਸਲਾ ਜਾਵੇਗਾ। ਇਹ ਰੌਲਾ ਨਹੀਂ ਪਾਉਣਾ ਵੀ ਮਾੜਾ ਜਿਹਾ ਪੈਰ ਟੱਚ ਕੀਤਾ ਜੀ, ਜਾਫੀ ਬਾਹਰ ਹੋ ਗਿਆ, ਰੇਡਰ ਬਾਹਰ ਹੋ ਗਿਆ। ਇਹ ਤੇ ਨਾ ਕੋਈ ਰੀਪਲੇ ਮਿਲਣਾ, ਨਾ ਕੋਈ ਰਿਵਿਊ ਮਿਲਣਾ ਹੈ, ਕਿਉਂਕਿ ਜਿੰਨਾ ਚਿਰ ਜਿਹੜੀ ਲਾਈਨ ਆ ਇਹਦੀ ਜਿੰਨਾ ਚਿਰ ਕ੍ਰਾਸ ਨਹੀਂ ਹੁੰਦੀ, ਇਹ ਵੀ ਨਹੀਂ ਵੀ ਸੈਂਟਰ ਤੇ ਪਹੁੰਚ ਗਿਆ ਜੀ, ਨਹੀਂ, ਪੂਰੀ ਲਾਈਨ ਕ੍ਰਾਸ ਹੋਵੇਗੀ, ਫਿਰ ਉਹ ਆਊਟ ਮੰਨਿਆ ਜਾਵੇਗਾ, ਉਹਦੇ ਅਗੇਂਸਟ ਫੈਸਲਾ ਹੋਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵੈਸੇ ਤਾਂ ਸਾਡੇ ਪਰਮਜੀਤ ਭਾਜੀ ਹੁਣਾਂ ਨੇ ਇੱਕ ਇਹਦੇ ਜਿਹੜੇ ਰੂਲ ਹੈ ਉਹ ਇੱਕ ਕਾਪੀ ਲਿਖ ਕੇ ਦਿੱਤੀ ਆ, ਜੇ ਕਿਸੇ ਕੋਚ ਨੂੰ ਕੋਈ ਸ਼ੱਕ ਹੈ ਤਾਂ ਉਹ ਪੜ੍ਹ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।